ਮੁਕਤ ਨ ਹੋਵੈ ਜੀ। ਗੁਰਾਂ ਬਿਨ ਮੁਕਤ ਨ ਹੋਵੈ, ਗੁਰਾਂ ਬਿਨ ਮੁਕਤ ਨ ਹੋਵੈ ਜੀ। ਜੇ ਕੋ ਗੁਰ ਤੇ ਬੇਮੁਖ ਹੋਵੈ, ਜੇ ਕੋ ਗੁਰ ਤੇ ਬੇਮੁਖ ਹੋਵੈ, ਮੁਕਤ ਨ ਹੋਵੈ ਜੀ, ਗੁਰਾਂ ਬਿਨ ਮੁਕਤ ਨ ਹੋਵੈ ਜੀ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਾਨੂੰ ਗੁਰਾਂ ਬਿਨਾ ਘੋਰ ਅੰਧੇਰਾ, ਚੰਨ ਭਾਵੇਂ ਸੌ ਚੜ੍ਹ ਜੇ ਪਿਆਰੇ, ਗੁਰਾਂ ਬਿਨਾ ਘੋਰ ਅੰਧੇਰਾ। ਚੰਨ ਭਾਵੇਂ ਸੌ ਚੜ੍ਹ ਜੇ।
ਗੁਰਾਂ ਬਿਨਾ ਘੋਰ ਅੰਧੇਰਾ ਜੀ, ਘੋਰ ਅੰਧੇਰਾ। ਚੰਨ ਭਾਵੇਂ ਸੌ ਚੜ੍ਹ ਜੇ ਪਿਆਰੇ, ਗੁਰਾਂ ਬਿਨਾ ਘੋਰ ਅੰਧੇਰਾ। ਚੰਨ ਭਾਵੇਂ ਸੌ ਚੜ੍ਹ ਜੇ, ਚੰਨ ਭਾਵੇਂ ਜੀ ਸੌ ਚੜ੍ਹ ਜੇ, ਚੰਨ ਭਾਵੇਂ ਜੀ ਸੌ ਚੜ੍ਹ ਜੇ। ਗੁਰਾਂ ਬਿਨਾ ਘੋਰ ਅੰਧੇਰਾ ਜੀ, ਘੋਰ ਅੰਧੇਰਾ। ਚੰਨ ਭਾਵੇਂ ਸੌ ਚੜ੍ਹ ਜੇ ਪਿਆਰੇ, ਗੁਰ ਬਿਨ ਘੋਰ ਅੰਧੇਰਾ। ਚੰਨ ਭਾਵੇਂ ਸੌ ਚੜ੍ਹ ਜੇ। ਜੇ ਸੌ ਚੰਨ ਦਾ ਉਗਵੈ ਸੂਰਜ ਚੜੇ, ਏਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਦੂਰੋਂ ਨੇੜੇ ਚੱਲ ਕੇ ਉੱਦਮ ਪੁਰਸ਼ਾਰਥ ਕਰਕੇ ਮਨ ਵਿੱਚ ਗੁਰਬਾਣੀ ਦਾ, ਗੁਰੂ ਚਰਨਾਂ ਦਾ, ਸਤਸੰਗ ਦਾ ਪ੍ਰੇਮ ਲੈ ਕੇ ਵਾਲੀਆ ਦੋ ਜਹਾਨ ਸਰਵਰੇ ਕਾਇਨਾਤ ਕਲਯੁਗੀ ਜੀਵਾਂ ਦੇ ਉਧਾਰ ਕਰਤਾ ਸਤਿਗੁਰੂ ਦੋ ਜਹਾਨ ਵਾਲੀ ਦਇਆ ਦੇ ਸਾਗਰ ਕਿਰਪਾ ਦੇ ਦਾਤੇ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਸੁਭਾਇਮਾਨ ਜੁਗ ਜੁਗ ਅਟੱਲ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਚ ਪਹੁੰਚ ਕੇ ਕਾਫੀ ਸਮੇਂ ਤੋਂ ਬਾਬਾ ਗੁਰਪ੍ਰੀਤ ਸਿੰਘ ਜੀ ਨਵਾਦਿਆਂ ਵਾਲੇ ਅਤੇ ਮਹਾਂਪੁਰਖਾਂ ਦੇ ਜਥੇ ਤੋਂ ਗੁਰਬਾਣੀ ਦਾ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਦੀਆਂ ਘੜੀਆਂ, ਟਾਈਮ ਅਤੇ ਸਵਾਸਾਂ ਨੂੰ ਲੇਖੇ ਵਿੱਚ ਲਾ ਰਹੇ ਹਾਂ। ਆਪ ਸੰਗਤਾਂ ਬਹੁਤ ਹੀ ਉੱਤਮ ਕਰਮਾਂ ਵਾਲੇ ਹੋ, ਜਿਨ੍ਹਾਂ ਨੂੰ ਇਹੋ ਜਿਹੇ ਕਲਯੁਗ ਦੇ ਭਿਆਨਕ ਸਮੇਂ 'ਚ ਗੁਰਬਾਣੀ ਦਾ ਕੀਰਤਨ ਔਰ ਗੁਰਮਤਿ ਦੀਆਂ ਵਿਚਾਰਾਂ, ਸਤ ਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਹਨ। ਸੋ ਆਓ ਸਾਧ ਸੰਗਤ ਜੀ, ਆਪ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ, ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਸਿੱਧ ਸਰ ਲਾਹੌਰਾ ਸਾਹਿਬ ਵਾਲੇ ਮਹਾਂਪੁਰਖ ਉਹਨਾਂ ਤੋਂ ਬਰੋਸ ਆਏ ਹੋਏ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਂਪੁਰਖ, ਉਹਨਾਂ ਵੱਲੋਂ ਸੰਗਤਾਂ ਨੂੰ ਹਰ ਇੱਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜ ਦੀਵਾਨ ਮਿਲੇ ਹਨ। ਸੰਗਤਾਂ ਦੇ ਬਹੁਤ ਹੀ ਉੱਤਮ ਕਰਮ ਹਨ। ਸੋ ਆਓ ਸਾਧ ਸੰਗਤ ਜੀ, ਸੰਗਤਾਂ ਨੂੰ ਬੇਨਤੀ ਹੈ ਵੀ ਸਮੇਂ ਸਿਰ ਪਹੁੰਚਿਆ ਕਰੋ। ਜਿੰਨਾ ਆਪਾਂ ਪਹਿਲਾਂ ਆਵਾਂਗੇ, ਓਨਾ ਪਹਿਲਾਂ ਆਉਣ ਦਾ ਜ਼ਿਆਦਾ ਫਲ ਪ੍ਰਾਪਤ ਹੁੰਦਾ ਹੈ। ਜਿੰਨਾ ਲੇਟ ਆਈਏ, ਓਨਾ ਲਾਹਾ ਘੱਟ ਮਿਲਦਾ ਹੈ। ਸੰਗਤਾਂ ਨੂੰ ਬੇਨਤੀ ਹੈ ਵੀ ਮਹਾਂਪੁਰਖਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਹੀ ਸੰਗਤ ਨੂੰ ਪੰਡਾਲ ਦੇ ਵਿੱਚ ਪੂਰਾ ਸ਼ਾਂਤੀ ਬਣਾ ਲੈਣੀ ਚਾਹੀਦੀ ਹੈ। ਹੁਣ ਬਹੁਤੀ ਸੰਗਤ ਨੇ ਸਾਧ ਸੰਗਤ ਜੀ ਹੁਣ ਆਉਣਾ ਸ਼ੁਰੂ ਕਰਨਾ ਹੈ ਵੀ ਮਹਾਂਪੁਰਖ ਤਿੰਨ ਕੁ ਵਜੇ ਲੱਗਦੇ ਹਨ, ਫਿਰ ਚਾਰ ਵਜੇ ਤੱਕ ਸੰਗਤ ਤਕਰੀਬਨ ਆਉਂਦੀ ਰਹਿੰਦੀ ਹੈ। ਸਾਧ ਸੰਗਤ ਜੀ, ਉਹਦੇ ਵਿੱਚ ਟਿਕਾ ਨਹੀਂ ਬਣਦਾ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਵੀ ਪਹਿਲਾਂ ਆਇਆ ਕਰੋ। ਪਹਿਲਾਂ ਆ ਕੇ ਆਪੋ ਆਪਣੀ ਥਾਂ ਤੇ ਬੈਠ ਕੇ ਹਰੀ ਜਸ ਕੀਰਤਨ ਔਰ ਗੁਰਮਤਿ ਦੀਆਂ ਵਿਚਾਰਾਂ, ਭਾਵੇਂ ਮਹਾਂਪੁਰਖਾਂ ਦਾ ਜਥਾ ਲੱਗਿਆ ਹੁੰਦਾ ਹੈ, ਭਾਵੇਂ ਕੋਈ ਹੋਰ ਗੁਰਮੁਖ ਪਿਆਰੇ ਕਥਾ ਕੀਰਤਨ ਕਰਦੇ ਹਨ, ਭਾਵ ਕਿ ਮਹਾਂਪੁਰਖਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਟਿਕਾ ਔਰ ਸ਼ਾਂਤੀ ਦੁਆਰਾ ਕੀਰਤਨ ਔਰ ਵਿਚਾਰਾਂ ਤੋਂ ਲਾਭ ਪ੍ਰਾਪਤ ਕਰਿਆ ਕਰੋ, ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੋ ਆਓ ਸਤਿਕਾਰਯੋਗ ਸੰਤ ਜੀ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਂਪੁਰਖ ਪਹੁੰਚ ਚੁੱਕੇ ਹਨ। ਇਹ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰਾਂਗੇ। ਮਹਾਂਪੁਰਖਾਂ ਦੇ ਕਮਾਏ ਹੋਏ ਬਚਨ ਸਰਵਣ ਕਰੀਏ। ਉੱਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਇਹ ਰਤਨ, ਸੁਣਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ। ਸੋ ਇਹ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰਾਂਗੇ। ਮਹਾਂਪੁਰਖਾਂ ਤੋਂ ਗੁਰਬਾਣੀ ਦਾ ਕੀਰਤਨ ਔਰ ਵਿਚਾਰਾਂ ਤੋਂ ਲਾਭ ਪ੍ਰਾਪਤ ਕਰੀਏ ਜੀ। ਜਸ ਕਰੋ ਵਾਹਿਗੁਰੂ ਦਾ ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ। ਕਰੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਜਸ ਕਰੋ ਵਾਹਿਗੁਰੂ ਦਾ ਪਿਆਰਿਓ, ਮਨ ਇਕਾਗਰ ਕਰੋ ਵਾਹਿਗੁਰੂ ਦਾ ਪਿਆਰਿਓ, ਮਨ ਇਕਾਗਰ ਕਰਕੇ। ਜਸ ਚਿੱਤ ਨੂੰ ਇਕਾਗਰ ਕਰਕੇ ਪਿਆਰੇ, ਮਨ ਨੂੰ ਇਕਾਗਰ ਕਰਕੇ ਪਿਆਰੇ। ਜਸ ਕਰੋ ਵਾਹਿਗੁਰੂ ਦਾ ਪਿਆਰਿਓ, ਮਨ ਇਕਾਗਰ। ਜਸ ਕਰੋ ਵਾਹਿਗੁਰੂ ਦਾ ਪਿਆਰਿਓ, ਮਨ ਇਕਾਗਰ ਕਰਕੇ। ਕੋਈ ਸਾਧੈ ਕੋ ਸੁਨੈ ਹਰ ਨਾਮ ਚਿਤ ਲਾਏ। ਕਹੋ ਕਬੀਰ ਸਹਸਾ ਨਹੀਂ ਅੰਤ ਪਰਮ ਬਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।